ਇਹ ਕਿੰਨਾ ਇੱਕੋ ਜਿਹੜਾ ਹੈ ਸਿਸਟਮ ਇਹ ਤਾਂ ਦੇਖੋ ਹਜੇ ਜੀਲਾਂ ਚ ਕਦੇ ਲੈ ਜਾਂਦੇ ਆ ਲੁਧਿਆਣੇ ਕਦੇ ਲੈ ਆਏ ਹੁਣ ਪਤਨੀਆਂ ਨਾਬਾ ਜੀਲ ਐਸ ਵੇਲੇ ਕਬਰਾਂ ਹਟ ਚ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਨੂੰ ਲੈ ਕੇ ਜਾਣਾ ਕਿੱਥੇ ਰੱਖਣਾ ਹੈ ਅਜੇ ਰਾਤ ਨੂੰ ਹੋਰ ਪਤਾ ਨਹੀਂ ਕਿੱਧਰ ਲੈ ਕੇ ਜਾਣਗੇ ਇਹ ਲੱਤਾਂ ਕੰਬੀਆਂ ਹੋਈਆਂ ਡਰੇ ਹੋਏ ਨੇ ਕਿਉਂਕਿ ਲੋਕਾਂ ਦੀ ਜਿਹੜੀ ਆਵਾਜ਼ ਠਾਉਣੀ ਆ ਉਹ ਕੁਦਰਤੀ ਗੱਲਾਂ ਲੋਕਾਂ ਦੀ ਹੱਤ ਹੱਕ ਦੀ ਲੜਾਈ ਕਿਸੇ ਨੂੰ ਤਾਂ ਫਿਰ ਬਈ ਜੀਲਾਂ ਚ ਜਾਣਾ ਹੀ ਪੈਂਦਾ ਅਸੀਂ ਇਸ ਕਰਕੇ ਪਹਿਲ ਕੀਤੀ ਆ ਬਿਲਕੁਲ ਸੋਚ ਸਮਝ ਕੇ ਕੀਤੀ ਹੈ ਤੇ ਲੋਕਾਂ ਦੇ ਹੱਕਾਂ ਲਈ ਕੀਤੀ ਹੈ ਕਿ ਅਸੀਂ ਆਪਣੀ ਵੀ ਮਨਸ਼ਾ ਕੀ ਲੱਗਦੇ ਜੀ ਇਸ ਦੇ ਵਿੱਚ ਦੇਖੋ ਸਰਕਾਰ 1000 ਰੁਪਏ ਨਹੀਂ ਦੇਣਾ ਚਾਹੁੰਦੀ 12500 ਰੁਪਏ ਪੈਨਸ਼ਨ ਨਹੀਂ ਦੇਣਾ ਚਾਹੁੰਦੀ ਜਿਹੜਾ ਉਹ ਐਮਐਸਪੀ 23 ਜਿਹੜੀ ਚੁਟਕੀ ਮਾਰ ਕੇ ਕਿਹਾ ਸੀ ਉਹ ਨਹੀਂ ਦੇਣਾ ਚਾਹੁੰਦੀ ਐਨਓਸੀਆਂ ਸਰਕਾਰ ਕਰਨਾ ਨਹੀਂ ਚਾਹੁੰਦੀ ਇਸ ਕਰਕੇ ਸਰਕਾਰੀ ਹਸਪਤਾਲ ਖਾਲੀ ਹੋ ਪਏ ਹਨ ਦਵਾਈਆਂ ਨਾਲ ਡਾਕਟਰਾਂ ਉੱਥੇ ਕੋਈ ਹੈ ਜੀ ਮਹੱਲੇ ਕਲੀਨਿਕਾਂ ਨਾਲ ਤੇ ਬਹੁਤ ਵੱਡਾ ਇੱਕ ਫਰਾਡ ਆ ਜਿਹੜਾ ਉਹ ਹੋ ਰਿਹਾ ਤੇ ਬਹੁਤ ਵੱਡੀਆਂ ਗੱਲਾਂ ਵਾਅਦੇ ਕੀਤੇ ਸੀ ਅੱਜ ਉਹ ਬਦਲਾਅ ਦੇ ਪਤਾ ਲੱਗ ਰਿਹਾ ਕਿਸਾਨ ਆ ਜਿਹੜਾ ਉਹ ਸੜਕਾਂ ਤੇ ਆ ਜਿਹੜੇ ਮਹਿਕਮੇ ਵਾਲੇ ਨੇ ਮੁਲਾਜ਼ਮ ਉਹ ਸੜਕਾਂ ਤੇ ਅੱਜ ਕਈਆਂ ਦੇ ਸਰ ਵੀ ਪਾਟੇ ਆ ਤੇ ਇਸ ਕਰਕੇ ਸਾਰਾ ਸਾਰਾ ਜਿਹੜਾ ਪੰਜਾਬ ਉਹ ਤੋਂ ਸੜਕਾਂ ਤੇ ਆਇਆ ਪਿਆ ਤੇ ਤੁਸੀਂ ਦੇਖ ਰਹੇ ਹੋ ਵੀ ਕਿਸ ਤਰੀਕੇ ਨਾਲ ਬੋਲਚਾਲ ਆ ਜਿਹੜੀ ਵਿਧਾਨ ਸਭਾ ਚ ਚੱਲ ਰਹੀ ਹੈ ਕਦੇ ਦੇਖਿਆ ਸੀ ਇਹ ਜਿਹੜਾ ਸੀਨ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਪਿਛਲੇ 2 ਦਿਨ ਦਾ ਉਹ ਕਦੇ ਦੇਖਿਆ ਸੀ ਤੇ ਅੱਜ ਬਜਟ ਆਇਆ ਤੇ ਐਦੂੰ ਤਾਂ ਬਜਟ ਨਹੀਂ ਪੇਸ਼ ਕਰਦੇ ਜੋ ਜਲੂਸ ਅੱਜ ਨਿਕਲੇ ਆਏ ਪਿਛਲੇ ਸਾਲ ਦਾ ਜਾਂ ਉਦੋਂ ਪਿਛਲੇ ਸਾਲ ਦਾ ਬਜਟ ਪੜਤ ਕਿਸੇ ਮੁਲਾਜ਼ਮ ਨੂੰ ਕਿਸੇ ਵਪਾਰੀ ਨੂੰ ਕਿਸੇ ਕਿਸਾਨ ਨੂੰ ਕਿਸੇ ਛੋਟੇ ਦੁਕਾਨਦਾਰ ਨੂੰ ਮੈਨੂੰ ਇੱਕ ਚੀਜ਼ ਤਾਂ ਦੱਸ ਦਿਓ ਵੀ ਕਿਸੇ ਨੂੰ ਕੀ ਮਿਲੇਆ ਕੀ ਅੱਜ ਤੁਹਾਨੂੰ ਲੱਗ ਰਿਹਾ ਕੁਝ ਅੱਜ ਸਮਝ ਆਈ ਹੈ ਵੀ ਕੀ ਮਿਲੇਆ ਕਿਸੇ ਨੂੰ ਇਸ ਕਰਕੇ ਉਸ ਕਾਲੀ ਇਹ ਕੋਈ ਜ਼ੀਲਾਂ ਤਾਂ ਲੋਕਾਂ ਨਹੀਂ ਬਣੀਆਂ ਹੈ ਨਾ ਫਤ ਗੁਰੂ ਦੀ ਲਾਡਲੀ ਜਿਹੜੀ ਫੌਜ ਆ ਸਾਰੇ ਤੇ ਨਾਲੇ ਸ਼ਹੀਦਾਂ ਦੀ ਆਪਾਂ ਤਾਂ ਭਗਤ ਸਿੰਘ ਰਾਜਗੁਰੂ ਸੁਖਦੇਵ ਉਹਨਾਂ ਦੇ ਰਾਹ ਤੇ ਚੱਲਣ ਵਾਲੇ ਲੋਕਾਂ ਤੇ ਇਹ ਲੋਕਾਂ ਖਾਤਰ ਜੇਲ੍ਹ ਹੋਈ ਆ ਤੇ ਉਹ ਤਾਲਾ ਜਿਹੜਾ ਲਾਇਆ ਸੀ ਉਹ ਸੀਐਮ ਸਰ ਤੁਹਾਨੂੰ ਪਤਾ ਉਹੀ ਤਾਲਾ ਵਿਧਾਨ ਸਭਾ ਚ ਲੱਗ ਗਿਆ ਤੇ ਫਿਰ ਵਿਧਾਨ ਸਭਾ ਚ ਤਾਲਾ ਉਹੀ ਦਿਖਾਇਆ ਉਹਨਾਂ ਨੇ ਉਹਨਾਂ ਨੇ ਆਪ ਕਿਹਾ ਵਿਧਾਨ ਸਭਾ ਨੂੰ ਤਾਲਾ ਲਾ ਦੋ ਵਿਧਾਨ ਸਭਾ ਨੂੰ ਤਾਲਾ ਲਾ ਦੋ ਮਤਲਬ ਆਪਣੇ ਸੂਬੇ ਨੂੰ ਤਾਲਾ ਲਾ ਦੋ ਤੁਹਾਡੇ ਨਾਲ ਕੋਣ ਕੋਣ ਨੇ ਜੀ ਹੁਣ ਤੁਹਾਡੇ ਨਾਲ ਮੈਂ ਇਸ ਵੇਲੇ ਭਾਰਤ ਭੂਸ਼ਣ ਅਸ਼ਵੀ ਸਾਡੇ ਖਾਤਰ ਜੇਲ੍ਹ ਹੋਈ ਆ ਤੇ ਉਹ ਤਾਲਾ ਜਿਹੜਾ ਲਾਇਆ ਸੀ ਉਹ ਸੀਐਮ ਸਰ ਤੁਹਾਨੂੰ ਪਤਾ ਉਹੀ ਤਾਲਾ ਵਿਧਾਨ ਸਭਾ ਚ ਲੱਗ ਗਿਆ ਤੇ ਪ੍ਰਵਿਧਾਨ ਸਭਾ ਚ ਤਾਲਾ ਉਹੀ ਦਿਖਾਇਆ ਉਹਨਾਂ ਨੇ ਉਹਨਾਂ ਨੇ ਆਪ ਕਿਹਾ ਵਿਧਾਨ ਸਭਾ ਨੂੰ ਤਾਲਾ ਲਾ ਦੋ ਵਿਧਾਨ ਸਭਾ ਨੂੰ ਤਾਲਾ ਲਾ ਦੋ ਮਤਲਬ ਆਪਣੇ ਸੂਬੇ ਨੂੰ ਤਾਲਾ ਲਾ ਦੋ ਤੁਹਾਡੇ ਨਾਲ ਕੋਣ ਕੋਣ ਨੇ ਜੀ ਹੁਣ ਤੁਹਾਡੇ ਨਾਲ ਮੈਂ ਇਸ ਵੇਲੇ ਭਾਰਤ ਪੁਸ਼ਨਾਸ਼ੂ ਵੀ ਸਾਡੇ ਐਕਸ ਮਿਨਿਸਟਰ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਐਕਸ ਐਮ ਐਲ اے ਨੇ ਸੰਜੀਤ ਜੀ ਸਾਡੇ ਡਿਪਟੀ ਮੇਅਰ ਨੇ ਸੀਨੀਅਰ ਸ਼ਾਮਸੁੰਦਰ ਮਲੋਤਰਾ ਜੀ ਚਾਰੋਂ ਬੰਦੇ ਇਸ ਵੇਲੇ ਅਸੀਂ ਲਾਏ ਆ ਬਾਕੀ ਪਤਾ ਨਹੀਂ ਕਿਦੀ ਕਿਦੀ ਗ੍ਰਿਫਤਾਰੀ ਉੱਥੇ ਕਿੰਨੇ ਬੰਦਿਆਂ ਦੀ ਕੀਤੀ ਹੋਊ ਕਿੰਨਿਆਂ ਦੀ ਕਰ ਰਹੀ ਹੋਊਗੀ ਤੇ ਇਹ ਤਸਵੀਰੀ ਅੱਜ ਪੁਲਿਸ ਸਾਡੇ ਘਰਾਂ ਚ ਪਹੁੰਚ ਗਈ ਸੀ ਕਿਸ ਤਰ੍ਹਾਂ ਸਿੱਧੀ ਜੁਡੀਸ਼ੀਅਲ ਰਿਪੋਰਟ ਦਿੱਤਾਗਾ ਕੋਈ ਦੇਖਿਆ ਨਹੀਂ ਗਿਆ ਇੱਕ ਭਾਈ ਭਾਈ ਜਾ ਕੇ ਸਿਲੰਡਰ ਕਰਦਾ ਉਸ ਤੋਂ ਬਾਅਦ ਖਾਲੀ ਨਹੀਂ ਗਈ ਖਾਲੀ ਨਹੀਂ ਗਈ ਜਦੋਂ ਪਰਚਾ ਕੀਤਾ ਸੀ ਉਹ ਨੌਨ ਅਵੇਲੇਬਲ ਸੀ ਫਿਰ ਫਿਰ ਲੜਤਾਂ ਚ ਜਾਣ ਵੀ ਰੱਖਣੀ ਸੀ ਤੇ ਅਸੀਂ ਉਹ ਪਰਚੇ ਤੋਂ ਭਜਣਾ ਥੋੜੀ ਸੀ ਠੀਕ ਹੈ ਨਾ ਜੀ ਜਦੋਂ ਕੋਰਟ ਜੱਜ ਨੇ ਕਿਹਾ ਵੀ ਦੱਸੋ ਇਹਦੇ ਲਈ ਕੀ ਕਰਨਾ ਹੈ ਕਿਉਂਕਿ ਆਫੈਂਸ ਜਿਹੜਾ ਐਸਾ ਸੀ ਉਹ ਨੌਨ ਅਵੇਲੇਬਲ ਸੀ ਤੇ ਉਹਦੇ ਲਈ ਜਿਹੜਾ ਇਹ ਉਹ ਜੱਜ ਸਾਹਿਬ ਉਹਨਾਂ ਨੂੰ ਉਹ ਕਿੰਤੂ ਨਹੀਂ ਕੋਈ ਪ੍ਰੰਤੂ ਨਹੀਂ ਜੇ ਉਹ ਕੋਰਟ ਦਾ ਇਹ ਉਹਨਾਂ ਮੂਰੇ ਸਿਰ ਝੁਕਦਾ ਹੈ ਜਿਹੜਾ ਉਹ ਫੈਸਲਾ ਕੀਤਾ ਸਾਨੂੰ ਸਾਰਿਆਂ ਨੂੰ ਹੀ ਸਿਰ ਮੱਥੇ ਆ ਸਾਡੇ ਕੱਲ ਦੀ ਜਿਹੜੀ ਬੇਲਬੀ ਲੱਗੀ ਹੋਈ ਹੈ ਕੱਲ ਤੇ ਪੈਡਿੰਗ ਰੱਖੀ ਹੋਈ ਹੈ ਉਹ ਤਾਂ ਹੁਣ ਕੋਰਟ ਤੇ ਹੈ ਜੱਜ ਸਾਹਿਬਾਨਾਂ ਤੇ ਆ ਵੀ ਉਹਨਾਂ ਨੇ ਕੀ ਫੈਸਲਾ ਕਰਨਾ ਪਰ ਇਹ ਸਾਫ਼ ਸਰਕਾਰ ਦਾ ਇੱਕ ੱੱਕਾ ਹੈ ਤਾਨਾਸ਼ਾਹੀ ਰਵਈਆ ਵੀ ਜੇ ਅਸੀਂ ਇਹ ਕਾਂਗਰਸ ਦੇ ਵੱਡੀ ਲੀਡਰਸ਼ਿਪ ਨੂੰ ਦੰਬ ਲਾਂਗੇ ਤੇ ਸਾਡੇ ਮੂਰੇ ਕੋਈ ਬੋਲੂ ਨਹੀਂ ਗੀ ਆਮ ਬੰਦੇ ਨੂੰ ਇਹ ਡਰਾਉਣ ਦਾ ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਆ ਇਹਨੂੰ ਜਿਵੇਂ ਦੱਬੋਂਗੇ ਇਹ ਉਨਾ ਹੀ ਉੱਠਦਾ ਹੈ ਤੁਹਾਡੇ ਇਸ ਤਰ੍ਹਾਂ ਹੀ ਚੱਲ ਰੂਗਾ ਪਰ ਟੈਸਟਿੰਗ ਬਿਲਕੁਲ ਇਹ ਤਾਂ ਅੱਗੇ ਹਜੇ ਵਧੂਗਾ ਇਹ ਤਾਂ ਚਿੰਗਾਰੀ ਆ ਹਜੇ ਜੋਤ ਆ ਇੱਕ ਲੱਗੀ ਅਸੀਂ ਆਪਣੇ ਲਈ ਕਹਰੇ ਕਰ ਰਹੇ ਆ ਤੇ ਲੋਕ ਇਹ ਲੋਕਾਂ ਨੇ ਮੂਰੇ ਵੀ ਹੱਥ ਜੋੜ ਕੇ ਅਪੀਲ ਆ ਜੇ ਅਸੀਂ ਤੁਹਾਨੂੰ ਲੱਗਦਾ ਤੁਹਾਡੇ ਖਾਤਰ ਕਰ ਰਹੇ ਆ ਤੇ ਲੋਕਾਂ ਨੂੰ ਵੱਧ ਚੜ ਕੇ ਸਾਡਾ ਸਾਥ ਦੇਣਾ ਚਾਹੀਦਾ ਇੱਕ ਪਾਸੇ ਕਾਂਗਰਸ ਨੇ ਲੇਵਾ ਕਰਦੇ ਤੇ ਦੂਜੇ ਪਾਸੇ ਇਹ ਕੁਛ ਕੀਤਾ ਤੁਹਾਨੇ ਤਾਂ ਹੀ ਨਾ ਕੀਤੀ ਸੀ ਉਦੋਂ ਵੀ ਨਹੀਂ ਇਹ ਪੰਜਾਬ ਨੇ ਕਦੇ ਨਹੀਂ ਕਿਹਾ ਪੰਜਾਬ ਦੇ ਕੱਲੇ ਕੱਲੇ ਵਰਕਰ ਨੇ ਤੁਹਾਨੂੰ ਵੀ ਪਤਾ ਏ ਫਿਰ ਇੱਕ ਲੀਡਰ ਨੇ ਪੰਜਾਬ ਦੇ ਨੇ ਇਹ ਗੱਲ ਉੱਤੇ ਪਚਾਈ ਵੀ ਜੇ ਤੁਸੀਂ ਸਮਝੌਤਾ ਕਰੋਗੇ ਫਿਰ ਅਸੀਂ ਆਪਣੇ ਘਰਾਂ ਚ ਬਹਿ ਜਾਵਾਂਗੇ ਤੇ ਉਹ ਹਾਈ ਕਮਾਂਡ ਨੇ ਗੱਲ ਮੰਨੀ ਤੇ ਬਾਹਰ ਕਿੱਥੇ ਵੀ ਸਮਝੌਤਾ ਹੋਇਆ ਉਹਦੇ ਨਾਲ ਸਾਨੂੰ ਕੀ ਮਤਲਬ ਪੰਜਾਬ ਚ ਤਾਂ ਅਸੀਂ ਇਹਨਾਂ ਦੇ ਐਨ ਡਟ ਕੇ ਐਨ ਨੰਗੇ ਚਿੱਟੇ ਇਹਨਾਂ ਦੇ ਖਿਲਾਫ ਖੜੇ ਆ ਜੋ ਇਹਨਾਂ ਨੇ ਪੰਜਾਬ ਨਾਲ ਕੀਤਾ ਉਹ ਬਰਦਾਸ਼ਤ ਨਹੀਂਗਾ ਇਹ ਬਾਹਰੋਂ ਆ ਕੇ ਰਾਗਵ ਚੱਡੇ ਵਰਗੇ ਦਿੱਲੀ ਬੈਠੇ ਉਹਰੇ ਹੁਕਮ ਚਲਾਉਂਦੇ ਆ ਜਦੋਂ ਉਹ ਚੁੰਡੀ ਭਰੀ ਉਹ ਚੀਕ ਨਿਕਲੀ ਤੇ ਰਾਗਵ ਚੱਡੇ ਨੇ ਕਹਿ ਕੇ ਇਹ ਐਫ ਆਈ ਆਰਾ ਸਾਡੇ ਤੇ ਦਰਜ ਕਰਵਾਈਆਂ ਉਹ ਉਹਦਾ ਕਰਾਂਗੇ حساب ਉਹਨੂੰ ਤੁਹਾਡੇ ਰਾਹੀਂ ਕਹਿ ਦਿੰਨਾ ਵੀ ਉਹ ਯਾਦ ਰੱਖੇ ਦਿੱਲੀੋਂ ਆ ਕੇ ਪਹਿਲਾਂ ਔਰੇ ਗਮਰਾਹ ਕਰ ਗਿਆ ਜਿੱਦਣ ਛੁੱਟ ਕੇ ਹੁਣ ਤੇਰੇ ਘਰੇ ਵੀ ਤਾਲਾ ਲਾਉਣ ਆਵਾਂਗੇ ਰਾਗਵ ਯਾਦ ਰੱਖੀ ਤੂੰ